ਪਠਾਨਕੋਟ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ, ਨਵੇਂ ਸਾਲ ਦੇ ਮੌਕੇ ਤੇ ਜਿੱਥੇ ਲੋਕ ਜਿਹੜੇ ਨੇ ਖੁਸ਼ੀਆਂ ਮਨਾ ਰਹੇ ਨੇ, ਤਾਂ ਉੱਥੇ ਹੀ ਇੱਕ ਵਾਰ ਫਿਰ ਤੋਂ ਪਠਾਨਕੋਟ ਦੇ ਵਿੱਚ ਪੰਕਜ ਲਾਟਰੀ ਸਟਾਲ ਤੇ ਇੱਕ ਵੱਡਾ ਪ੍ਰਾਈਜ਼ ਜਿਹੜਾ ਹੈ ਉਹ ਹਿੱਟ ਹੋਇਆ। ਦੱਸ ਦਈਏ, ਢਾਈ ਲੱਖ ਰੁਪਏ ਦਾ ਪ੍ਰਾਈਜ਼ ਜਿਹੜਾ ਹੈ ਉਹ ਹਿੱਟ ਕੀਤਾ ਹੈ ਮਾਰਬਲ ਮਾਰਕੀਟ ਦੇ ਵਿੱਚ ਕੰਮ ਕਰਨ ਵਾਲੇ ਮਨੋਜ ਕੁਮਾਰ, ਜੋ ਕਿ ਪ੍ਰਵਾਸੀ ਨੇ ਤੇ ਪਠਾਨਕੋਟ ਦੇ ਵਿੱਚ ਹੀ ਕੰਮ ਕਰਦੇ ਨੇ ਤੇ ਰਹਿੰਦੇ ਨੇ। ਦੱਸ ਦਈਏ, ਕਈ ਲੰਬੇ ਸਮੇਂ ਤੋਂ ਆਪਣੀ ਕਿਸਮਤ ਨੂੰ ਜਿਹੜਾ ਹੈ ਉਹ ਅਜ਼ਮਾ ਰਹੇ ਸੀ ਤੇ ਨਵੇਂ ਸਾਲ ਦੇ ਮੌਕੇ ਤੇ ਜਿਹੜਾ ਹੈ ਉਹਨਾਂ ਦੀ ਕਿਸਮਤ ਦਾ ਸਿਤਾਰਾ ਆਖਿਰ ਚਮਕ ਹੀ ਗਿਆ ਹੈ। ਢਾਈ ਲੱਖ ਰੁਪਇਆ ਆਪਣੇ ਨਾਮ ਕੀਤਾ ਹੈ ਉਹਨਾਂ ਨੇ। ਢਾਈ ਲੱਖ ਰੁਪਇਆ ਆਪਣੇ ਨਾਮ ਕਰਕੇ ਸਿਰਫ ਡੇਢ ਸੌ ਰੁਪਏ 'ਚ ਇਹ ਟਿਕਟ ਜਿਹੜੀ ਹੈ ਲਾਟਰੀ ਦੀ ਉਹ ਖਰੀਦੀ ਸੀ ਉਹਨਾਂ ਨੇ ਪੰਕਜ ਲਾਟਰੀ ਸਟਾਲ ਤੋਂ, ਜੋ ਕਿ ਲਾਈਟਾਂ ਵਾਲੇ ਚੌਂਕ 'ਚ ਹੈ, ਤੇ ਉੱਥੋਂ ਟਿਕਟ ਲੈ ਕੇ ਢਾਈ ਲੱਖ ਰੁਪਇਆ ਆਪਣੇ ਨਾਮ ਕਰਕੇ ਆਪਣੀ ਕਿਸਮਤ ਦਾ ਸਿਤਾਰਾ ਉਹਨਾਂ ਨੇ ਚਮਕਾਇਆ ਹੈ। ਤੇ ਇਸ ਮੌਕੇ ਤੇ ਦੱਸ ਦਈਏ, ਲਾਟਰੀ ਸਟਾਲ ਤੇ ਲੱਡੂ ਵੰਡ ਕੇ ਖੁਸ਼ੀ ਜਿਹੜੀ ਹੈ ਉਹ ਜ਼ਾਹਿਰ ਕੀਤੀ ਜਾ ਰਹੀ ਹੈ। ਤੇ ਦੇਖ ਲੈਂਦੇ ਹਾਂ ਤਸਵੀਰਾਂ ਤੇ ਗੱਲਬਾਤ ਕਰ ਲੈਂਦੇ ਹਾਂ।
ਅੱਜ ਜੀ ਬਹੁਤ ਖੁਸ਼ੀ ਖੁਸ਼ੀਆਂ ਭਰਿਆ ਦਿਨ ਹੈ ਜੀ। ਸਾਡੇ ਜਿਹੜਾ ਲਾਟਰੀ ਸਟਾਲ ਆ, ਪੰਕਜ ਲਾਟਰੀ ਸਟਾਲ, ਜਿਹੜਾ ਲਾਈਟਾਂ ਵਾਲੇ ਚੌਂਕ 'ਚ ਸਥਿਤ ਹੈ ਜੀ, ਉੱਥੋਂ ਇੱਕ ਸਵਾ ਦੋ ਲੱਖ ਰੁਪਏ ਦਾ ਜਿਹੜਾ ਪ੍ਰਾਈਜ਼ ਲੱਗਾ। ਆਪਣੇ ਜਿਹੜੇ ਅਹ, ਆਪਣੇ ਅਹ, ਕਿੰਨਾ ਸ਼੍ਰੀ- ਸ਼੍ਰੀਮਾਨ ਮਨੋਜ ਕੁਮਾਰ ਜੀ, ਇਹਨਾਂ ਨੇ ਸਾਡੇ ਕੋਲੋਂ ਇੱਕ ਡੇਢ ਸੌ ਰੁਪਏ ਦੀ ਟਿਕਟ ਪਾਈ ਸੀ, ਜਿਹੜੀ ਡੇਅਰ ਲਾਟਰੀ ਦੀ ਅੱਠ ਅੱਠ ਵਜੇ ਦੀ, ਤੇ ਉਹਦੇ ਵਿੱਚ ਇਹਨਾਂ ਦਾ ਸਵਾ ਦੋ ਲੱਖ ਰੁਪਏ ਦਾ ਪ੍ਰਾਈਜ਼ ਪਿਆ ਜੀ। ਔਰ ਅਹ, ਅਸੀਂ ਹੋਰ ਵੀ ਮਤਲਬ ਕਿ ਕਾਫੀ ਬੰਪਰ ਵੇਚਦੇ ਆ, ਜਿੱਦਾਂ ਹੁਣ ਨੈਕਸਟ ਜਿਹੜਾ ਬੰਪਰ ਆ ਰਿਹਾ ਅਹ, ਲੋਹੜੀ ਮਕਰ ਸੰਕ੍ਰਾਂਤੀ ਬੰਪਰ ਜਿਹੜਾ ਜਿਹਦੀ ਜਿਹੜਾ ਕਿ ਅਠਾਰਾਂ ਤਰੀਕ ਨੂੰ ਨਿਕਲੇਗਾ ਜੀ, ਅਠਾਰਾਂ ਜਨਵਰੀ ਨੂੰ, ਜਿਹਦਾ ਫਸਟ ਪ੍ਰਾਈਜ਼ ਦਸ ਕਰੋੜ ਆ, ਸੈਕਿੰਡ ਪ੍ਰਾਈਜ਼ ਆ ਜਿਹੜਾ ਉਹ ਇੱਕ ਕਰੋੜ ਆ ਔਰ ਥਰਡ ਪ੍ਰਾਈਜ਼ ਜਿਹੜਾ ਪੰਜਾਹ ਕਰੋੜ ਰੁਪਇਆ, ਅਹ, ਪੰਜਾਹ ਲੱਖ ਰੁਪਇਆ। ਹਾਂਜੀ ਹਾਂਜੀ।
ਕਿੰਨੀ ਦੇਰ ਤੋਂ ਤੁਹਾਡੇ ਕੋਲ ਲਾਟਰੀ ਪਾ ਰਹੇ ਸੀਗੇ?
ਹਾਂਜੀ।
ਕਿੰਨੀ ਦੇਰ ਤੋਂ ਤੁਹਾਡੇ ਕੋਲ ਲਾਟਰੀ?
ਇਹ ਜੀ ਮਤਲਬ ਕਿ ਇਹ ਕ- ਰਹਿੰਦਾ ਤਾਂ ਇੱਥੇ ਕਾਫੀ ਦੇਰ ਦਾ, ਪਰ ਕਦੀ ਕਦਾਈ ਕਿਤੇ ਪਾਉਂਦਾ ਲਾਟਰੀ। ਕੱਲ ਇਹਨਾਂ ਦਾ ਸ਼ਾਇਦ ਮੂਡ ਹੀ ਇਹਨਾਂ ਦਾ, ਤੇ ਇਹਨਾਂ ਨੇ ਕੱਲ ਪਾਈ ਲਾਟਰੀ ਜਿਹੜੀ ਸਾਡੇ ਕੋਲ ਡੇਢ ਸੌ ਰੁਪਏ ਦੀ, ਉਹ ਹਿੱਟ ਹੋ ਗਈ ਜੀ। ਕਿੰਨਾ ਦੋ ਲੱਖ ਪੱਚੀ ਹਜ਼ਾਰ ਰੁਪਏ ਦਾ ਕੋਲ ਪ੍ਰਾਈਜ਼ ਲੱਗਾ ਜੀ। ਹਾਂਜੀ ਹਾਂਜੀ। ਇਹ ਜਿਹੜਾ ਜਿਹੜਾ ਅਸੀਂ ਇੱਥੇ ਅਹ, ਅਹ, ਮਾਲ ਵੇਚਦੇ ਪਏ ਆ, ਇਹ ਬਨੋਟ ਐਂਟਰਪ੍ਰਾਈਜ਼ ਲੁਧਿਆਣਾ ਤੋਂ ਜਿਹੜਾ ਲੈ ਕੇ ਵੇਚਦੇ ਪਏ ਆ ਜੀ। ਅਸੀਂ ਉਹ ਸਾਡੇ ਸਟਾਕਿਸਟ ਹੈ ਤੇ ਅਸੀਂ ਜਿਹੜੇ ਅਹ, ਉਹਨਾਂ ਦੇ ਸੈਲਰ ਆ, ਮਤਲਬ ਕਿ ਸੈਲ ਕਰਦੇ ਆ। ਤੇ ਕਿਸੇ ਨੇ ਵੀ ਲਾਟਰੀ ਪਾਣੀ ਹੋਏ ਤੇ ਸਾਡੇ ਕੋਲ ਇੱਥੇ ਪੰਜ- ਪਠਾ- ਪਠਾਨਕੋਟ ਦੇ ਲਾਈਟਾਂ ਵਾਲੇ ਚੌਂਕ ਦੇ ਵਿੱਚ ਆ ਕੇ, ਮਤਲਬ ਕਿ ਪੰਕਜ ਲਾਟਰੀ ਜਿਹੜੀ ਹੈ ਸਾਡੇ ਨਾਂ ਆ, ਸਾਡੇ ਕੋਲੋਂ ਆ ਕੇ ਪਾ ਸਕਦਾ। ਹੋਰ ਵੀ ਬੰਪਰ ਆ ਡੇਅਰ ਦੇ, ਡੇਢ ਕਰੋੜ ਦਾ ਬੰਪਰ ਦੋ ਸੌ ਰੁਪਏ ਵਾਲਾ, ਸੌ ਰੁਪਏ ਵਾਲਾ, ਪੰਜਾਹ ਰੁਪਏ ਵਾਲਾ, ਵੀਹ ਰੁਪਏ ਵਾਲਾ, ਸਾਰੇ ਹਰ ਤਰ੍ਹਾਂ ਦੇ ਬੰਪਰ ਸਾਡੇ ਕੋਲ ਅਵੇਲੇਬਲ ਆ ਜੀ। ਹਾਂਜੀ।
ਮੇਰਾ ਨਾਮ ਸਰ ਪੰਕਜ ਹੈ।
ਹਾਂ ਸਰ, ਤੁਹਾਡਾ ਆਪਣੇ ਸਟਾਲ ਦਾ ਕੀ ਨਾਮ ਹੈ?
Sir sir ਪੰਕਜ ਲਾਟਰੀ ਸਟਾਲ।
ਹਾਂਜੀ, ਅੱਜ ਅੱਜ ਕੀ ਹੋਇਆ ਸਰ?
ਅੱਜ ਸਰ ਸਾਡੇ ਕੋਲ ਪੱਚੀ ਇੰਟੂ ਪੱਚੀ ਵਾਲਾ ਸੈੱਟ ਲੱਗਿਆ ਸਵਾ ਦੋ ਲੱਖ ਰੁਪਏ ਦਾ।
ਤੇ ਮਤਲਬ ਕਿੰਨੇ ਸਾਲ ਹੋ ਗਏ ਕਿ ਮਤਲਬ ਲਾਟਰੀ ਸਟਾਲ ਖੋਲੇ ਤੇ ਮਤਲਬ ਅਜੇ ਪਹਿਲੀ ਵਾਰੀ ਲੱਗਿਆ ਜਾਂ ਅੱਗੇ ਵੀ ਲੱਗਿਆ ਕਦੀ?
ਨਹੀਂ ਸਰ, ਇੱਕ ਵਾਰੀ ਸਾਡਾ ਪਹਿਲੇ ਪੰਜ ਲੱਖ ਦਾ ਨਿਕਲ ਚੁੱਕੇ ਦਾ ਇਨਾਮ ਤੇ ਹੁਣ ਸਵਾ ਦੋ ਲੱਖ ਰੁਪਏ ਸਾਡੇ ਲਾਟਰੀ ਸਟਾਲ ਤੋਂ ਲੱਕੀ ਕਸਟਮਰ ਦਾ ਨਿਕਲਿਆ।
ਕਿਆ ਬਾਤ! ਤੇ ਕਹਿਣ ਦਾ ਮਤਲਬ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਪ੍ਰੋਬਲਮ ਕਰਨਾ ਚਾਹੁੰਦੇ ਸਰ, ਆਓ, ਸਾਡੇ ਕੋਲ ਦਸ ਕਰੋੜ ਦੀ ਲਾਟਰੀ ਹੈ ਆਪਣਾ ਲੋਹੜੀ ਬੰਪਰ ਦੀ, ਪਲੱਸ ਦੋ ਸੌ ਵਾਲੀ ਦੋ ਸੌ ਵਾਲੀ ਮੰਥਲੀ ਬੰਪਰ ਹੈਗਾ ਆਪਣੇ ਕੋਲ, ਬਾਕੀ ਹੋਰ ਬੜੇ ਬੰਪਰ ਹੈਗੇ ਆ ਔਰ ਅਟਰੈਕਟਿਵ ਇਨਾਮ ਹੈਗੇ ਸਾਡੇ ਕੋਲ। ਜਦੋਂ ਵੀ ਆਓ, ਜਿਹੜਾ ਪਹਿਲੇ ਆਏਗਾ ਪਹਿਲੇ ਪਾਏਗਾ। ਸਰ, ਇਹ ਭਨੋਟ ਇੰਟਰਪ੍ਰਾਈਜ਼ਸ ਦਾ ਮਾਲ ਆ ਰਿਹਾ ਤੋਂ ਲੁਧਿਆਣੇ ਤੋਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।